ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵਿਮਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇਥੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋਅ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮਕਰ ਨਿਵਾਸੀ ਤਰਨਤਾਰਨ ਉਹਨੂੰ ਉੱਥੋਂ ਖੇਮ ਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਹੈ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿਹਨਾਂ ਕੱਦ ਕਿਹੜੀ ਜਗ੍ਹਾ ਤੋਂ ਪਤਾ ਕੋត្រ ਬਰਾਮਦ ਹੋ ਗਈ ਜੀ ਨੇ ਕੀਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋਰੇ ਹੈਗਾ ਬੇਟਾ ਸਰ ਇਹ ਕਿਹੜੀ ਐਫ ਆਈ ਆਰ ਦਾ ਹਿੱਸਾ ਆ ਇਹ ਇਹ ਨਵੀਂ ਐਫ ਆਈ ਆਰ ਦਰਜ ਹੋਈ ਆ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ 21 23 25 62 ਐਨ ਡੀ ਪੀ ਐਸ ਐ थाना اسلام ਆਬਾਦ ਦਾ ਮਸਲਾ ਜਿਹੜੇ ਕੀ ਕਿ ਤੋਂ ਵਹੀ ਪਾਕਿਸਤਾਨ ਕੇਸ ਮਸਲਾ ਦੇ ਕੋਲ ਆ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ ਉਹ ਨੇ ਉਹਨੇ ਸਪਲਾਈ ਕੀਤੀ ਸਰ ਇਸ ਮਾਰਕੀਟ ਦੇ ਬੰਦੇ ਕਿਹਨੀਆਂ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਅਸੀਂ ਕਿ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾਲ ਵੇਚਣਾ ਅਸੀਂ ਡਿਸਟਰਾਇ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਜੂ ਜੀ ਇਹ ਸਰ ਇਹ ਕੀ ਇੱਕਦੋ ਸੀ ਕਿਸ ਤਰੀਕ ਨੂੰ ਆਈ ਸੀ ਸਰ ਕਿੱਥੇ ਪਹੁੰਚ ਗਈ ਸੀ ਇਹ ਇਹ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ ਅਮਰ ਸ਼ਹਿਰ ਤੋਂ ਅੱਗੇ ਆ ਕੇ ਇਨਹਨੇ گاਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਦੈਟ ਵਿਲ ਬੀ ਡਿਸਾਈਡਡ ਇਨ ਇਨਵੈਸਟੀਗੇਸ਼ਨ ਸਰ ਆਈ ਵੀ ਡੋਲ ਰਹੀ ਆਈ ਹਾਂਜੀ ਆਈ ਡੋਲ ਰਹੀ ਆ ਉਹ ਬੰਦੇ ਜਿਹਨਾਂ ਨੂੰ ਸਪਲਾਈ ਕਰਨੀ ਸੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕਾਂਟ ਡਿਸਕਸ ਆਈ ਲੈ ਖਾ ਪਹਿਲੇ ਹੈ ਵੀ ਕੇਸ ਕਰ ਜੀ ਸਰ ਇਹਦੇ ਖਲਾ ਪਹਿਲਾਂ ਗੁਜ਼ਰਦੇ ਨੇ ਪਹਿਲਾਂ ਸਾਹਿਬ ਕੋ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ ਵਿਦੇਸ਼ੀ ਲਿੰਕ ਹੀ ਆ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਗੁੰਮਰਾਹ ਕਰਵਾ ਕੇ ਅਮਰੀਕਾ ਤੇ ਲੱਛਰ ਵੀ ਮੇਰਾ ਬੈਠੇ ਨੇ ਉਹਨਾਂ ਦਾ ਨਿਕਲ ਹੈ ਨਹੀਂ ਲੰਡੇ ਦਾ ਨਹੀਂ ਲਿੰਕ ਨਹੀਂ ਲੰਡੇ ਦਾ ਇਹਦੇ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੁੰਗੀ ਕਰਦਾ ਹੈ ਇਹ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ ਛੇ ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਖਿਲਾਫ ਪਹਿਲਾਂ ਵੀ ਲੋਕਾਂ ਦਾ ਬਚੇ ਇਹਦੇ ਖਿਲਾਫ ਕੋਈ ਪਹਿਲਾਂ ਮਕਦਮਾ ਦੰਦਾ ਜੀ ਸਰ ਇਹ ਲਿੰਕ ਕਿਸ ਲਿੰਕ ਵਿੱਚ ਆਇਆ ਜੀ ਹਾਂ ਜੀ ਇਹਦੇ ਲਿੰਕ ਵਿੱਚ ਆਇਆ ਹੈ ਲਿੰਕ ਵਿੱਚ ਮਤਲਬ ਕਿ ਇਹਦੇ ਥਰੂ ਵੀ ਇਹਨਾਂ ਨੂੰ ਅਲੀ ਜਿਹੜਾ ਫੋਰਨ ਪਾਕਿਸਤਾਨ ਚ ਬੈਠਾ ਇੰਡੀਆ ਦਾ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਰੈਡੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੇ ਤਰ੍ਹਾਂ ਜੋ ਬੀ ਸਟੈਬਲਿਸ਼ ਹੋਊਗਾ ਉਹਨਾਂ ਸਰਕਾਰ ਵੀ ਕਰਾਂਗੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਹੈ ਜੀ ਪਹਿਲੀ ਕੋਈ ਇਨਵੈਸਟੀਗੇਸ਼ਨ ਦਾ ਰਿਪੋਰਟ ਹੈ ਜੀ ਸਰ ਜੀ ਅਪੀਲ ਲਿਖੀ ਪਾਈ ਸੀ ਉਸ ਦਿਨ ਬਿਲੋਂਗਦਾ ਕੋਈ ਇਹਦਾ ਉਹਦੇ ਨਾਲ ਦਾ ਗੁਤਲਤ ਨਹੀਂ ਇਹ ਇਹ ਡਿਫਰੈਂਟ ਹੈ ਸਰ ਕਿੰਨੇ ਜਤੋਂ ਕੰਮ ਕਰਿਆ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰਨ ਲਈ ਅਮਰਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਪਾਰ ਹੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ ਉਹਨਾਂ ਨੂੰ ਸੀ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਬਰਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਆਰਾ ਜੇਲ੍ਹ ਭੇਜਿਆ ਜਾਏਗਾ ਸਰ ਇਹਨਾਂ ਦਾ ਕਾਬੂ ਕਿਸੇ ਕਿੱਥਾ ਹੈ ਇਹਨਾਂ ਨੂੰ ਇਹਨਾਂ ਨੂੰ ਅਸੀਂ ਰੂਰਲ ਅਮਸਾਦੇ ਏਰੀਆ ਜੰਡੇਆਲਾ ਦੇ ਲਗੋਤੋਂ ਬਾਬੂ ਕੀਤਾਗਾ ਤੇ ਅਸੀਂ ਕਮਿਸ਼ਨਰਡ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭੱਜੇ ਸੀ ਉਹਨਾਂ ਨੂੰ ਵਾਪਸ ਲਿਆ ਤੇਰਾ ਸਾਹਿਬ ਨਸ਼ਾ ਕਿਸੇ ਕੀ ਜਿਹੜੀ ਇਹਨਾਂ ਪ੍ਰੋਪਰਟੀ ਬਣਾਈ ਹੈ ਉਸੀ ਦਾ ਕੁਝ ਹਾਂਜੀ ਜੋ ਜੋ ਵੀ ਪ੍ਰੋਪਰਟੀ ਬਣੇਗੀ ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੀ ਅਨੁਸਾਰ ਉਹਨੂੰ ਅਸੀਂ ਕਬਜ਼ੇ ਸਾਡੇ ਦੇ ਕਾਲ ਕਰੋ ਰੋਡ ਪਦੀ ਤੁਸੀਂ ਬਹਿਤੀ ਗੱਲ ਜਿਹੜਾ ਮਸਲਾ ਕੀਤਾ ਉਹਦੇ ਵਿੱਚ ਮੈਂ ਤੁਹਾਨੂੰ ਫਾਲੋਅ ਅਪ ਕੀਤਾ ਕੋਈ ਸਰ ਕੋਈ ਐਸਾ ਤੁਸੀਂ ਦੋ ਬੰਦੇ ਬੋਲ ਕਰਦੇ ਸੀ ਯਾਨੀ ਕਰਨੇ ਉਹ ਲੱਗੇ ਹੋਏ ਆ ਜੀ ਇਨਵੈਸਟੀਗੇਸ਼ਨ ਜਾਰੀ ਆ ਲੱਗੇ ਹੋਏ ਆ ਜਦੋਂ ਵੀ ਕੋਈ ਉਹਦੀ ਐਡਵਾਂਸ ਤੋਂ ਸੂਚਨਾ ਮਿਲੂ ਕਿ ਤੁਹਾਨੂੰ ਕੋਈ ਲੱਗਾ ਸੀ ਇੱਕ ਦੋ ਕੁੜੀਆਂ ਬੋਲ ਐਸਟੋਰੀਆਂ ਨੇ ਜੀ ਨਹੀਂ ਉਹ ਨਹੀਂ ਅਰੈਸਟ ਨਹੀਂ ਹੋਈਆਂ ਅਸੀਂ ਇਨਵੈਸਟੀਗੇਸ਼ਨ ਕਰਦੇ ਆ ਕੋਈ ਨਹੀਂ ਠੀਕ ਹੈ ਸਰ ਠੀਕ ਹੈ ਠੀਕ ਹੈ ਜੀ ਥੈਂਕ ਯੂ